ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਕੱਲ੍ਹ ਇੱਕ ਜੀ ਆਪਣਾ ਪੰਜਾਬੀ ਮੁੰਡਾ ਮਿਲ ਪਿਆ ਜੀ ਰਸਤੇ 'ਚ। ਗੱਲਾਂ ਗੱਲਾਂ 'ਚ ਮੈਂ ਪੁੱਛ ਲਿਆ, ਮੈਂ ਕਿਹਾ, ਭਾਈ ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਯੂਕੇ 'ਚ ਆਇਆ? ਕਹਿੰਦਾ ਜੀ ਮੈਨੂੰ ਛੇ ਕੁ ਮਹੀਨੇ ਹੋ ਗਏ ਕਰੀਬ ਕਰੀਬ ਯੂਕੇ 'ਚ ਆਇਆ। ਮੈਂ ਕਿਹਾ, ਦਿਲ ਲੱਗ ਗਿਆ? ਕਹਿੰਦਾ ਦਿਲ ਤੇ ਲੱਗ ਹੀ ਗਿਆ। ਮੈਂ ਕਿਹਾ, ਕੋਈ ਕੰਮ ਕੁੰਮ ਮਿਲਿਆ ਕਿ ਨਹੀਂ? ਕਹਿੰਦਾ ਜੀ ਛੇ ਮਹੀਨੇ ਹੋ ਗਏ ਮੈਨੂੰ ਕੰਮ ਤੇ ਇੱਥੇ ਕੋਈ ਨਹੀਂ ਮਿਲਿਆ। ਮੈਂ ਕਿਹਾ, ਫਿਰ ਟਾਈਮ ਪਾਸ ਕਿਵੇਂ ਹੁੰਦਾ ਹੈ? ਕਹਿੰਦਾ ਕੰਮ ਪੁੱਛਣ ਜਾਈਦਾ, ਸਾਰੇ ਨਾਂਹ ਕਰ ਦਿੰਦੇ ਜਿਹਨੂੰ ਜਾਈਦਾ। ਕੋਈ ਕਹਿੰਦਾ ਅਗਲੇ ਹਫ਼ਤੇ ਆਈਂ, ਕੋਈ ਕਹਿੰਦਾ ਅਜੇ ਕੰਮ ਨਹੀਂ ਗਾ। ਮੈਂ ਕਿਹਾ ਫੇਰ? ਕਹਿੰਦਾ ਬਸ ਮੇਮਾਂ ਮੂਮਾਂ ਵੇਖ ਲਈਦੀਆਂ, ਮਨ ਖੁਸ਼ ਹੋ ਜਾਂਦਾ, ਸੋਚੀਦਾ ਚਲੋ ਜਿੰਨੇ ਪੈਸੇ ਲਾ ਕੇ ਆਏ ਹਾਂ, ਜੇ ਚਲੋ ਪੈਸੇ ਨਹੀਂ ਕਵਰ ਹੋਣੇ ਤੇ ਇਹ ਨਹੀਂ ਦੁੱਖ ਰਹਿ ਜਾਏਗਾ ਵੀ ਇੰਗਲੈਂਡ ਜਾ ਕੇ ਵੇਖਿਆ ਕੁਛ ਨਹੀਂ, ਘੱਟ ਤੋਂ ਘੱਟ ਮੇਮਾਂ ਤੇ ਵੇਖ ਆਏ ਹਾਂ। Thank you very much.